ਵਿਦੇਸ਼ ਦੀ ਧਰਤੀ ਤੇ ਰਹਿ ਰਹੇ ਪਿੰਡ ਚੇਤਨਪੁਰਾ ਦੇ ਸਿਮਰਜੀਤ ਸਿੰਘ ਗਿੱਲ ਅਤੇ ਸ਼ਮਸ਼ੇਰ ਸਿੰਘ ਗਿੱਲ ਦੇ ਪਿਤਾ ਸਮਾਜ ਸੇਵੀ ਗੁਰਜੀਤ ਸਿੰਘ ਬਿੱਟੂ ਚੇਤਨਪੁਰਾ ਵੱਲੋਂ ਤਿੰਨ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਆਨੰਦ ਕਾਰਜ ਕਰਵਾਏ ਅਤੇ ਉਹਨਾਂ ਨੂੰ ਵਰਤੋਂ ਵਾਲਾ ਸਮਾਨ ਦਿੱਤਾ। ਇਸ ਮੌਕੇ ਨਵ ਵਿਆਹੀਆਂ ਜੋੜੀਆਂ ਨੂੰ ਅਸ਼ੀਰਵਾਦ ਦੇਣ ਪਹੁੰਚੇ ਹਲਕਾ ਅਜਨਾਲਾ ਦੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਨੇ ਕਿਹਾ ਕਿ ਇਹੋ ਜਿਹੇ ਸ਼ਲਾਘਾਯੋਗ ਉਪਰਾਲੇ ਕੁਝ ਚੋਣਵੇਂ ਲੋਕਾਂ ਦੇ ਹਿੱਸੇ ਆਉਂਦੇ ਹਨ।
ਚਾਰ ਲਾਵਾਂ ਦੇ ਪਾਠ ਦੀ ਆਰੰਭ ਹੋਣਗੇ, ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਸਿੰਘ ਜੀ ਅਤੇ ਬੀਬੀ ਕੋਮਲਪ੍ਰੀਤ ਕੌਰ ਜੀ ਦਾ ਆਨੰਦ ਕਾਰਜ ਸਤਿਗੁਰੂ ਪਾਤਸ਼ਾਹ ਜੀ ਆਪ ਜੀ। ਨਾਨਕ ਦਾਸ ਸੰਤ ਪਾਤਸ਼ਾਹ ਕਰੋ, ਰਾਖ ਲਓ ਇਹ ਵਾਰੇ। ਦੀ ਮਰਜ਼ਾਦਾ ਅਨੁਸਾਰ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਗ ਭਰਿਆ ਜੋੜਿਆਂ ਦਾ ਆਨੰਦ ਕਾਰਜ ਆਰੰਭਤਾ ਕਰਨ ਲੱਗੇ ਹਾਂ। ਭਾਈ ਰਵਿੰਦਰ ਸਿੰਘ ਜੀ, ਪਿਤਾ ਸਰਦਾਰ ਜਤਿੰਦਰਪਾਲ ਸਿੰਘ ਜੀ, ਬੀਬੀ ਬਲਦੀਪ। ਮਨਸਾ ਮੇਰੇ ਰਾਮ ਪੂਰੀ ਆਸਾ, ਕਹੋ ਨਾਨਕ ਜੀ ਮੈਂ ਵਰ ਕਰ ਪਾਇਆ, ਕਹੋ ਨਾਨਕ ਜੀ ਮੈਂ ਵਰ ਕਰ ਪਾਇਆ, ਮੇਰੇ ਲਾਖੋ ਦੀ ਸਗਲ ਵਸੂ। ਸੱਚੇ ਸਾਹਿਬ ਕਿਆ ਨਹੀਂ ਕਰਦੇ ਰਹਿ, ਸਾਚਾ ਨਾਮ ਮੇਰਾ ਆਧਾਰ। ਸਾਰਿਆਂ ਆਇਆ ਸ਼ਬਦੋ ਗਾਵੋ ਹਰਿ ਕੇਰਾ ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਆ ਸਤਿਗੁਰੂ। ਮਨਸਾ ਮੇਰੇ ਰਾਮ ਪੂਰੀ ਆਸਾ, ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ। ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ, ਕਹੇ ਨਾਨਕ ਤੈ ਸੁਖ ਹੋਆ, ਤਿਨ ਘਰ ਅਨਹਦ ਵਾਜੇ। ਅਨੰਦ ਸੁਣੋ।
ਥੋੜੀ ਚੇਅਰ ਸਿੱਧੀ ਕਰ ਲਓ। ਇੱਧਰ ਨੂੰ ਘੁਮਾਓ ਥੋੜੀ ਇੱਧਰ ਨੂੰ।
ਕੀ ਕਹਿਣਾ ਚਾਹੁੰਦੇ?
ਮੈਂ ਸਮਝਦਾ ਕਿ ਇਸ ਇਲਾਕੇ ਦੀ ਸ਼ਾਨ ਸਰਦਾਰ ਕੁਲਤਾਰ ਸਿੰਘ ਔਰ ਬਹੁਤ ਸਤਿਕਾਰਯੋਗ ਸਾਡੇ ਛੋਟਾ ਵੀਰ ਅਹ, ਗੁਰਜੀਤ ਸਿੰਘ, ਇਹਨਾਂ ਦਾ ਬੇਟਾ ਜਿਹੜਾ ਬਾਹਰ ਮਿਹਨਤਾਂ ਕਰ ਰਿਹਾ ਹੈ, ਸਿਮਰਨਜੀਤ ਸਿੰਘ।
ਪਿੱਛੇ। ਪਿੱਛੇ ਕਰ। ਪਿੱਛੇ ਕਰ ਯਾਰ, ਪਿੱਛੇ ਕਰ ਫੋਨ।
ਮੈਂ ਸਮਝਦਾ, ਹਾਂਜੀ, ਸ਼ਮਸ਼ੇਰ ਸਿੰਘ, ਪਿੰਡ ਚੇਤਨਪੁਰਾ, ਔਰ ਉਹਨਾਂ ਦਾ ਐਡਾ ਵੱਡਾ ਉਪਰਾਲਾ ਆ। ਮੈਂ ਸਮਝਦਾ ਵੀ ਜੇ ਸਮਾਜ ਦੇ ਵਿੱਚ ਇਸ ਤਰੀਕੇ ਨਾਲ ਬੱਚੇ ਮਿਹਨਤਾਂ ਕਰਕੇ ਤੇ ਜੇ ਸਮਾਜ ਨੂੰ ਵਾਪਸ ਮੋੜਨ ਲੱਗਣ ਤੇ ਇੱਕ ਬਹੁਤ ਵੱਡੀ ਗੱਲ ਬਣਦੀ ਹੈ। ਅੱਜ ਲੋੜਵੰਦਾਂ ਦਾ ਜਿਹੜਾ ਇਹ ਚੀਜ਼ ਉਪਰਾਲਾ ਕਰਕੇ ਤੇ ਜਿਹੜੇ ਵਿਆਹ ਸ਼ਾਦੀਆਂ ਹੋਣ ਲੱਗੀਆਂ ਨੇ, ਮੈਂ ਸਮਝਦਾ ਵੀ ਇਹ ਬਹੁਤ ਵੱਡੀ ਪਰਮਾਤਮਾ ਦੀ ਇਹਨਾਂ ਤੇ ਬਖਸ਼ਿਸ਼ ਆ, ਬੱਚਿਆਂ ਦੀ ਹਿੰਮਤ ਆ, ਬੱਚਿਆਂ ਦੇ ਉੱਤੇ ਬਹੁਤ ਵੱਡਾ ਉਹਨਾਂ ਦਾ ਵਾਹਿਗੁਰੂ ਦਾ ਹੱਥ ਆ, ਜਿਹੜਾ ਉਹਨਾਂ ਨੇ ਮਿਹਨਤ ਕਰਕੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਇੱਥੇ ਬੱਚਿਆਂ ਦੇ ਵਿੱਚ ਇੱਥੇ ਪੈਸਾ ਭੇਜ ਕੇ ਤੇ ਵਿਆਹ ਸ਼ਾਦੀਆਂ ਕੀਤੀਆਂ ਨੇ। ਮੈਂ ਤੇ ਸਿਰਫ ਇਹੋ ਹੀ ਆਸ ਕਰਦਾ, ਗੁਰਦੁਆਰਾ ਸਾਹਿਬ ਖਲੋਤਾ ਹੈ, ਹਰ ਵਿਅਕਤੀ ਜਿਹਦੇ 'ਚ ਕੋਈ ਸਮਰੱਥਾ ਹੈ, ਜਿਹੜਾ ਕੋਈ ਯੋਗਦਾਨ ਪਾ ਸਕਦਾ, ਗਰੀਬ ਦਾ ਸਵਾਰ ਸਕਦਾ, ਉਹ ਜ਼ਰੂਰ ਕਰੇ। ਇਸ ਗੱਲ ਨਾਲ ਸਾਰਿਆਂ ਨੂੰ ਆਸ਼ੀਰਵਾਦ ਦਿੰਦਾ ਹੋਇਆ ਧੰਨਵਾਦ। ਖਾਸ ਕਰ ਇਸ ਪਰਿਵਾਰ ਦਾ ਅਸੀਂ ਧੰਨਵਾਦੀ ਹਾਂ। ਬਹੁਤ ਚੰਗਾ ਪਰਿਵਾਰ, ਇਸ ਇਲਾਕੇ ਦਾ ਨਾਮ ਵਰਿਆ ਔਰ ਇਲਾਕਾ ਵੀ ਇਹਨਾਂ ਨੂੰ ਮੰਨਦਾ ਔਰ ਉਹੀ ਵਾਹਿਗੁਰੂ ਮਿਹਰ ਕਰੀ ਜਾਂਦਾ। ਮੈਂ ਸਮਝਦਾ ਸਰਦਾਰ ਕੁਲਤਾਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ। Thank you, thank you.
Kultar Singh, ਪਿੰਡ ਮੇਰਾ ਚੇਤਨਪੁਰਾ। ਮੇਰੇ ਪੋਤਰੇ ਦੋ ਨਿਊਜ਼ੀਲੈਂਡ ਦੇ ਵਿੱਚ ਤੇ ਉਹ ਉਹਨਾਂ ਦੇ ਸੰਯੋਗ ਨਾਲ ਇਹ ਇਹ ਆਨੰਦ ਕਾਰਜ ਕੀਤੇ ਗਏ ਆ ਲੋੜਵੰਦੇ ਲੜਕੀਆਂ ਦੇ।
ਕਿੰਨੇ ਆਨੰਦ ਕਾਰਜ ਕੀਤੇ ਜੀ?
ਤਿੰਨ ਆਨੰਦ ਕਾਰਜ ਕੀਤੇ ਆ ਤੇ ਅੱਗੇ ਉਹਦੀ ਪਾਤਸ਼ਾਹ ਕਿਰਪਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਿੰਨ ਧੀਆਂ ਦੇ ਆਨੰਦ ਕਾਰਜ ਕਰਵਾਏ ਗਏ ਨੇ, ਜੋ ਲੋੜਵੰਦ ਧੀਆਂ ਸਨ, ਤੇ ਉਹਨਾਂ ਨੂੰ ਲੋੜਵੰਦ ਦਾ ਸਮਾਨ ਦੇ ਕੇ ਉਹਨਾਂ ਦੇ ਆਨੰਦ ਕਾਰਜ ਕਰਵਾਏ ਗਏ।
ਇਹ ਆਨੰਦ ਕਾਰਜ ਐਨ ਆਰ I ਵੀਰਾਂ ਵੱਲੋਂ ਹੋਏ ਨੇ ਤੇ ਤੁਹਾਡੇ ਵੱਲੋਂ ਜੀ?
ਐਨ ਆਰ ਆਈ ਵੀਰਾਂ ਵੱਲੋਂ ਸਹਿਯੋਗ ਦੇ ਨਾਲ ਕੀਤਾ ਗਿਆ।
ਪੋਤਰੇ ਗੁਰਜੀਤ ਸਿੰਘ, ਨੋ, ਸਿਮਰਜੀਤ ਸਿੰਘ ਤੇ ਸ਼ਮਸ਼ੇਰ ਸਿੰਘ, ਉਹਨਾਂ ਵੱਲੋਂ ਕੀਤੇ ਗਏ ਨੇ।
ਚਲੋ ਵੇਖੋ ਸਿੱਧਾ। ਸਿੱਧਾ ਵੇਖ ਲਓ ਹੁਣ ਚੇਅਰਮੈਨ ਸਾਹਿਬ।
ਕੋਨੇ ਖਲੋ ਲੈਂਦੋ।